ਮੈਂ ਕਿਸੇ ਧਰਮ ਨੂੰ ਮਾਰਾ ਨਹੀਂ ਕਹਿ ਰਿਹਾ ਹੁਣ ਅਗਲੀ ਗੱਲ ਤੇ ਆਵਾਂ ਮੈਂ ਤੇ ਉਹ ਗੱਲ ਇਹ ਆ ਕਿ ਸਾਡੇ ਸਿੱਖਾਂ ਨੇ ਲੰਗਰ ਕਿਵੇਂ ਲਾ ਛੱਡੇ ਇੱਥੋਂ ਮੰਨ ਲਓ ਕੋਈ ਬੰਦਾ 50 ਲੱਖ ਦੀ ਕੋਈ ਕਰੋੜ ਰੁਪਏ ਦੀ BMW ਚ ਮਰਸਡੀ ਚੋਂ ਡਿਆ ਵਾ ਕੋਈ ਬੰਦਾ ਫੋਰਚੂਨਰ ਚੋਂ ਡਿਆ ਵਾ ਸਾਡੇ ਅੱਜ ਹੜਕੀ ਅਸੀਂ ਪੰਜ ਜਾਣੇ ਭੱਜ ਗਏ ਉਹਦੀ ਗੱਡੀ ਗੱਡੀ ਹੁੰਨੇ ਆ ਉਹਦੀ ਗੱਡੀ ਰੋਕ ਕੇ ਸਾਈਡ ਤੇ ਲਵਾਉਂਦੇ ਆ ਮੁੜ ਕੇ ਨੂੰ ਭਾਗਿਆ ਆਪਾਂ ਪ੍ਰਸ਼ਾਦਾ ਛਕਾਉਂਦੇ ਆ ਮੈਂ ਬੇਨਤੀ ਕਰਾਂ ਜਿਹੜਾ ਬੰਦਾ ਕਰੋੜ ਰੁਪਏ ਦੀ ਗੱਡੀ ਤੇ ਆਇਆ ਵਾ ਕੀ ਉਹ ਬੰਦਾ ਕਰੋੜ ਭੁੱਖਾ ਮਰਿਆ ਆਇਆ ਹੋਊਗਾ ਕਰੋ ਭੁੱਖਾ ਦੋੜੀ ਆ ਗਿਆ ਹੋਊਗਾ ਉਹ ਹੁਣ ਇੱਥੇ ਮੈਨੂੰ ਲੋਕਾਂ ਸਵਾਲ ਕਰਨਾ ਵਾ ਵੀ ਗੁਰੂ ਨਾਨਕ ਮਹਾਰਾਜ ਨੇ ਵੀ 20 ਰੁਪਈਆ ਦਾ ਲੰਗਰ ਲਾਇਆ ਸੀ ਤਾਂ ਮੈਂ ਬੇਨਤੀ ਕਰਾਂ ਮੈਂ ਉਸ ਗੱਲ ਨਾਲ ਸਹਿਮਤ ਆ ਕਿ ਗੁਰੂ ਮਹਾਰਾਜ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲੰਗਰ ਲਾਇਆ ਸੀ 20 ਰੁਪਈਆ ਦਾ ਲੰਗਰ ਲਾਇਆ ਹੈ ਗੁਰੂ ਸਾਹਿਬ ਨੇ ਪਰ ਉਹ 20 ਰੁਪਿਆ ਦਾ ਲੰਗਰ ਭੁੱਖਿਆਂ ਵਾਸਤੇ ਲਾਇਆ ਹੈ ਗਰੀਬਾਂ ਵਾਸਤੇ ਲਾਇਆ ਹੈ ਜਿਹੜੇ ਉਹ ਬੰਦੇ ਸੀ ਉਹ ਕਿਤੇ 50-50 ਲੱਖ ਦੀ ਕਿਤੇ ਕਰੋੜ-ਕਰੋੜ ਰੁਪਏ ਦੀ ਗੱਡੀ ਥਾਣੀ ਨਹੀਂ ਲੰਗਣਦੇ ਤੇ ਗੁਰੂ ਸਾਹਿਬ ਨੇ ਘੇਰ ਕੇ ਉਹਨਾਂ ਨੂੰ ਲੰਗਰ ਛਕਾਇਆ ਵੇ ਗੁਰੂ ਸਾਹਿਬ ਨੇ ਇਦਾਂ ਨਹੀਂ ਕੀਤਾ ਜਿਹੜੇ ਭੁੱਖੇ ਸਾਧੂ ਬੈਠੇ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਸੀ ਨਾ ਕਿ 50-50 ਕਰੋੜ 50-50 ਲੱਖ ਦੀ 2-2 ਕਰੋੜ 5-5 ਕਰੋੜ ਦੀ ਗੱਡੀ ਤੇ ਆਉਣ ਵਾਲੇ ਨੂੰ ਘੇਰ ਕੇ ਪ੍ਰਸ਼ਾਦੇ ਦੀ ਗੱਲ ਕਰਦੇ ਇਸ ਗੱਲ ਨਾਲ ਮੈਂ ਵੀ ਸਹਿਮਤ ਹਾਂ ਗੁਰੂ ਸਾਹਿਬ ਨੇ ਲੰਗਰ ਲਾਇਆ ਸੀ ਪਰ ਗੁਰੂ ਸਾਹਿਬ ਨੇ ਭੁੱਖਿਆਂ ਨੂੰ ਲੰਗਰ ਖਵਾਇਆ ਸੀ ਅੱਜ ਸਾਡੇ ਸਿੱਖਾਂ ਦੇ ਵੇਖੋ ਕੀ ਹੋਣ ਰਿਹਾ ਵਾ ਸਿੱਖਾਂ ਦੇ ਵਿੱਚ ਸਾਰਾ ਸਿੱਖ ਧਰਮ ਪਿੰਡਾਂ ਦੇ ਵਿੱਚ ਆਪਣੇ ਆਪ ਵੇਕੀ ਜਾਂਦੇ ਆ ਅੱਧਾ ਪੰਜਾਬ ਬਾਹਰ ਚਲ ਗਿਆ ਅੱਧਾ ਪੰਜਾਬ ਨਸ਼ਿਆਂ 'ਚ ਡੁੱਬ ਗਿਆ ਰਹਿੰਦੇ ਖੁੰਦੇ ਜਿਹੜੇ ਬਾਕੀ ਆਧਿਆਂ ਨੱਚ-ਨੱਚ ਕੇ ਤੇ ਅਧਿਆਨ ਨੱਚ ਲਿਆ ਟੱਪ ਲਿਆ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਪਾ ਲਈਆਂ ਤੇ ਜਿਹੜੇ ਬਾਕੀ ਉਹ ਸਕੂਲਾਂ ਦੀਆਂ ਵਰਦੀਆਂ ਦੁੱਖੋਂ ਹੀ ਈਸਾਈ ਧਰਮ ਦੇ ਵਿੱਚ ਚਲੇ ਗਏ ਕਿਉਂ ਕਿਉਂਕਿ ਜਿਹੜੇ ਈਸਾਈਆਂ ਨੇ ਲੰਗਰ ਲਾਏ ਉਹ ਉਹਨਾਂ ਨੇ ਵਰਦੀਆਂ ਦੇ ਲਾਏ ਪੈਂਟਾਂ ਸ਼ਰਟਾਂ ਦੇ ਲਾਏ ਸਕੂਲ ਵਾਲਿਆਂ ਦੇ ਉਹਨਾਂ ਨੇ ਸਕੂਲ ਵਾਲਿਆਂ ਜਰਾਬਾਂ ਦੇ ਸਕੂਲ ਵਾਲਿਆਂ ਵਰਦੀਆਂ ਦੇ ਲੰਗਰ ਲਾਏ ਉਹਨਾਂ ਨੇ ਪੈਨ ਪੈਨਸਲਾਂ ਰਬੜਾਂ ਦੇ ਸ਼ੋਪਨਰਾਂ ਦੇ ਉਹਨਾਂ ਨੇ ਲੰਗਰ ਲਾਏ ਅਹੀਂ ਅਹੀਂ ਅੱਜ ਕੀ ਕਰਦੇ ਆ ਜੇ ਲੰਗਰ ਲਾਉਂਦੇ ਆ ਕਰੋੜ ਰੁਪਏ ਦੀ ਗੱਡੀ ਜਾਣ ਡਿਆ ਹੋਵੇ ਅਸੀਂ ਉਹਨੂੰ ਘੇਰ ਕੇ ਲੰਗਰ ਛਕਾਉਂਦੇ ਆ ਜਾ ਬਈ ਇਧਰਾ ਗੱਡੀ ਸਾਈਡ ਤੇ ਲਾਓ ਤੇ ਇਧਰ ਆ ਕੇ ਲੰਗਰ ਛਕੋ ਮੈਂ ਅੱਗੇ ਬੇਨਤੀ ਕੀ ਦਿੱਕ ਜਾਨ ਜੀ ਬੇਨਤੀ ਕਰਦੇ ਹੁੰਦੇ ਆ ਕਿ ਲੰਗਰ ਘੜ ਤੋਂ ਘਟ ਸੜਕ ਤੋਂ 2-4 ਮੀਟਰ ਪਿੱਛੇ ਹੋ ਕੇ ਲੱਗਣਾ ਚਾਹੀਦਾ ਵਾ ਤਾਂ ਜੋ ਗਰੀਬ ਆ ਕੇ ਛਕ ਸਕੇ ਗਰੀਬ ਆ ਕੇ ਪ੍ਰਸ਼ਾਦਾ ਛਕੇ ਤੇ ਇੱਕ ਜਿਸ਼ ਹੋਰ ਸੋਚੋ ਕਦੀ ਦੇਖਿਆ ਤੁਸੀਂ ਕਿਤੇ ਚਰਚ ਦੇ ਪਾਦਰੀ ਨੂੰ ਗਜਾ ਕਰਕੇ ਲੰਗਰ ਛਕਦੇ ਆਂ ਕਦੀ ਵੇਖਿਆ ਕਦੀ ਕਹੇ ਮੌਲਵੀ ਨੂੰ ਵੇਖਿਆ ਤੇ ਮਸਜਿਦ ਦੇ ਕੋਈ ਮੌਲਵੀ ਨੂੰ ਕਦੀ ਵੇਖਿਆ ਤੁਸੀਂ ਵੀ ਗਜਾ ਕਰਕੇ ਪ੍ਰਸ਼ਾਦਾ ਛਕਣ ਡਿਆ ਹੋਵੇ ਕਹੇ ਮੰਦਰ ਦੇ ਪੰਡਿਤ ਨੂੰ ਵੇਖਿਆ ਕਦੀ ਅਜ ਤੱਕ ਵੀ ਗਜਾ ਕਰਕੇ ਉਹ ਪ੍ਰਸ਼ਾਦਾ ਛਕਣ ਡਿਆ ਹੋਵੇ ਆਪਦੇ ਪਰਿਵਾਰ ਨੂੰ ਪ੍ਰਸ਼ਾਦਾ ਗਜਾ ਕਰਕੇ ਛਕਾਉਣ ਡਿਆ ਹੋਵੇ ਕਦੀ ਵੇਖਿਆ ਤੇ ਸਾਡੇ ਸਿੱਖ ਲੰਗਰ ਲਾਉਣ ਜੀ ਵੀ ਅੱਗੇ ਆ ਤੇ ਸਾਡੇ ਵਾਸਤੇ ਸ਼ਰਮਨਾਕ ਗੱਲ ਇਹ ਆ ਕਿ ਸਾਡੇ ਗਰੰਤੀ ਸਿੰਘ ਅੱਜ ਵੀ ਲਾਗੇ ਬੰਦੇ ਦਾਹ ਘਰਾਂ ਜਿਵੇਂ ਡੋਲ ਲੈ ਕੇ ਤਰਮਾਲਾ ਗਲ ਚ ਪਾ ਕੇ ਜਾਂਦੇ ਆ ਤੇ ਦਾਹ ਘਰਾਂ ਦੇ ਵਿੱਚ ਗਜਾ ਕਰਕੇ ਨਾਲੇ ਆਪਦੇ ਬੱਚਿਆਂ ਨੂੰ ਖਵਾਉਂਦੇ ਬੱਚੇ ਵੀ ਕਹਿੰਦੇ ਆ ਵੀ ਪਿਤਾ ਜੀ ਕਿੰਨਾ ਗੇਰੇ ਇਹੋ ਕੁਝ ਖਵਾਵਾਂਗੇ ਅਸੀਂ ਉਸੇ ਜ ਦਾਲ ਉਸੇ ਜ ਭਿੰਡੀਆਂ ਉਸੇ ਜ ਕੀਆ ਤੋਰੀ ਉਸੇ ਜ ਖੁੰਬਾ ਉਸੇ ਛੋਲੇ ਉਸੇ ਦਾਲ ਉਸੇ ਸੁੱਕੀ ਸਬਜੀ ਉਸੇ ਜ ਗਿੱਲੀ ਸਬਜੀ ਉਸੇ ਜ ਹਰੀ ਸਬਜੀ ਬੱਚੇ ਵੀ ਕਹਿੰਦੇ ਪਿਤਾ ਜੀ ਇਹ ਕਿੰਨਾ ਗੇਰੇ ਦਾ ਪਛਾਦਾ ਛਕਾਂਗੇ ਤਾਂ ਸਾਡੇ ਸਿੱਖ ਅਸੀਂ ਲੰਗਰ ਲਾਉਣ ਦੇ ਵਿੱਚ ਵੀ ਸਭ ਤੋਂ ਅੱਗੇ ਆ। ਤੇ ਸਾਡੇ ਬਾਅਦ ਸ਼ਰਮ ਦੀ ਗੱਲ ਇਹ ਆ ਕੋਈ ਗੁਰੂ ਘਰ ਦਾ ਜੋ ਗ੍ਰੰਥੀ ਸਿੰਘ ਆ ਉਹ ਵੀ ਉਹ ਫੇਰ ਵਿਚਾਰਾ ਗਿਆ ਕਰਕੇ ਪਛਾਦਾ ਛੰਡਿਆ ਵਾ ਸੋਚੋ ਇੱਕ ਵਾਰ ਮੈਂ ਤੁਹਾਡੇ ਲੰਗਰ ਲਾਉਣ ਦੇ ਖਿਲਾਫ ਨਹੀਂ ਆ ਪਰ ਜੇ ਲੰਗਰ ਮੈਂ ਅੱਗੇ ਕਰੀ ਬੇਨਤੀ ਕੀਤੀ ਜੇਕਰ ਲੰਗਰ ਲਾਉਣਾ ਵਾ ਤੇ ਕਿਤਾਬਾਂ ਦਾ ਲਾਓ ਪੈਨ ਪੈਨਸਲਾਂ ਲਾਓ ਸ਼ੌਪਨਰ ਰਬੜਾ ਲਾਓ ਕਿਤੇ ਸਕੂਲ ਦੀਆਂ ਵਰਦੀਆਂ ਲਾਓ ਲੰਗਰ ਲਾਉਣਾ ਵਾ ਕਿਤੇ ਇਹ ਸਭ ਦਾ ਲਾਓ ਜੇ ਤੁਹਾਡੇ ਜੇਬ ਦੇ ਵਿੱਚ ਚਾਰ ਪੈਸੇ ਹੈਗੇ ਆ ਮੈਂ ਅੱਗੇ ਇੱਕ ਰਵੀ ਬੇਨਤੀ ਕੀਤੀ ਜੇਕਰ ਤੁਹਾਡੀ ਜੇਬ ਦੇ ਵਿੱਚ ਚਾਰ ਪੈਸੇ ਹੈਗੇ ਆ ਤੇ ਕਿਸੇ ਗਰੀਬ ਦਾ ਇਲਾਜ ਕਰਾ ਦਿਓ ਤੁਸੀਂ ਕਈ ਗਰੀਬ ਬੰਦੇ ਲਾਜ ਦੁਖੋਂ ਮਰ ਜਾਂਦੇ ਆ ਤੂੰ ਹੀ ਕੇ ਗਰੀਬ ਦਾ ਲਾਜ ਕਰਵਾ ਦੋ ਤੁਹਾਡੀ ਜੇਬ 'ਚ ਪੈ ਹੈਗੇ ਆ ਤੁਹਾਨੂੰ ਗੁਰੂ ਸਾਹਿਬ ਦੀ ਤੁਹਾਡੇ ਉੱਪਰ ਕਿਰਪਾ ਹੈ ਆ ਤਾਂ ਮੈਂ ਬੇਨਤੀ ਕਰਾਂ ਕਿ ਇਹ ਗਰੀਬ ਦੀ ਧੀ ਦਾ ਅਨੰਦ ਕਾਰਜ ਕਰਵਾ ਦਿਓ ਕਿਤੇ ਵਿਆਹ ਕਰਵਾ ਦਿਓ ਉਹਦਾ ਉਹਦੇ ਅਨੰਦ ਕਾਰਜੀ ਦਾ ਥੋੜਾ ਬੋੜਾ ਖਰਚਾ ਲਾ ਦਿਓ ਕਿਤੇ ਕਿਸੇ ਗਰੀਬ ਦਾ ਕਿਹ ਗਰੀਬ ਬੱਚੇ ਦੀ ਪੜ੍ਹਾਈ ਦਾ ਖਰਚਾ ਕਰ ਦੋ ਤੁਹਾਡਾ ਅੱਜ ਲੰਗਰ ਲੱਗਾ ਇੱਕ ਵਾਰੀ ਤੁਹਾਡੇ ਆਉਦੇ ਵੀ ਸਰਜ ਦਿਮਾਗ ਹੈਗੇ ਸਾਰਿਆਂ ਦੇ ਤੁਹਾਡੇ ਅੱਜ ਲੰਗਰ ਲਾਇਨਾ ਕੱਲ ਕਿਸੇ ਨੂੰ ਫਰਕ ਨਹੀਂ ਪੈਣਾ ਤੂੰ ਹੀ ਤੁਹਾਡਾ ਲੰਗਰ ਅੱਜ ਤੁਹਾਡਾ ਲੰਗਰ ਲਾਇਆ ਛਕ ਲੈਣਗੇ ਲੋਕ ਤੇ ਕੱਲ ਨੂੰ ਤੁਹਾਡੇ ਲੰਗਰ ਨੂੰ ਫੇਰ ਭੁੱਲ ਜਾਣਾ ਵੀ ਆਹੋ ਲੱਗਾ ਹੈ ਕਿ ਨਹੀਂ ਲੱਗਾ ਉਹੀ ਜੇ ਤੁਸੀਂ ਮੈਂ ਬੇਨਤੀ ਕਰਾਂ ਕਿ ਇਹ ਗਰੀਬ ਬੰਦੇ ਦੇ ਕਿਤੇ ਗਰੀਬ ਦੇ ਪੁੱਤ ਦੇ ਕਿਤੇ ਤੁਸੀਂ ਪੜ੍ਹਾਈ ਦੇ ਖਰਚਾ ਲਾ ਦਿਓ ਉਹ ਤੁਹਾਨੂੰ ساری ਉਮਰ ਸ਼ੀਸ਼ਾ ਦੇਊਗਾ ਕਿ ਫਲਾਣੇ ਬੰਦੇ ਦੇ ਸਾਡੀ ਪੜ੍ਹਾਈ ਦੇ ਉੱਪਰ ਖਰਚਾ ਲਾਇਆ ਸੀ ਤਾਂ ਅੱਜ ਮੈਂ ਪੜ੍ਹ ਲਿਖ ਕੇ ਇੱਥੋਂ ਤੱਕ ਪਹੁੰਚਿਆ ਹਾਂ ਤੇ ਤੁਸੀਂ ਲੰਗਰ ਲਾ ਦਿਓ ਤੁਹਾਡਾ ਲੰਗਰ ਲਾਇਆ ਅੱਜ ਲੰਗਰ ਲਾਉਗੇ ਕੱਲ ਨੂੰ ਤੁਹਾਨੂੰ ਫੇਕ ਇਹਨਾਂ ਨੂੰ ਸਮਝਣਾ ਮਾਲੋ ਨਗਰ ਕਰਤਨਿਆ ਮਾਲੋ ਕੋਈ ਜੋੜ ਮੇਲੇ ਆ ਸਾਲਾਨਾ ਮੇਲੇ ਆ ਮਾਲੋ ਕੋਈ ਗੁਰਪੁਰ ਪਿਆ ਤੁਸੀਂ ਸਟਾਲ ਲਾਤੇ ਤੁਸੀਂ ਚਾਪਾਂ ਦੇ ਸਟਾਲ ਲਾਤੇ ਗੁਰੂ ਘਰ ਦੇ ਵਿੱਚ ਆਲਰੇਡੀ ਲੰਗਰ ਚੱਲਣ ਡਿਆ ਵਾ ਤੇ ਗੁਰੂ ਘਰ ਦੇ ਬਾਹਰ ਤੁਸੀਂ ਚਾਪਾਂ ਦੇ ਲੰਗਰ ਲਾਤੇ ਤੁਸੀਂ ਸ਼ਾਈ ਪਨੀਰ ਦੇ ਲੰਗਰ ਲਾਤੇ ਤੁਸੀਂ ਦਾਲ ਮਖਣੀ ਦੇ ਲੰਗਰ ਲਾਤੇ ਤੁਸੀਂ ਤੰਦੂਰੀ ਰੋਟੀਆਂ ਦੇ ਲੰਗਰ ਲਾਉਂਦੇ। ਤੁਸੀਂ ਕੁਲਚੀਆਂ ਤੇ ਛੋਲਿਆਂ ਦੇ ਲੰਗਰ ਲਾਉਂਦੇ। ਤੇ ਸੋਚੋ ਅੱਜ ਦੇ ਲੰਗਰ ਤੁਸੀਂ ਖਵਾ ਦੋਗੇ ਤੇ ਕੱਲ ਨੂੰ ਜਿਹੜਾ ਲੰਗਰ ਚੱਲਣਾ ਉਹ ਤੇ ਗੁਰੂ ਘਰ ਚੋਂ ਹੀ ਲੰਗਰ ਜਾਣਾ ਨਾ ਇਹਨਾਂ ਨੂੰ। ਅੱਜ ਲੰਗਰ ਤੁਸੀਂ ਛਕਾਤਾ ਕੱਲ ਨੂੰ ਲੰਗਰ ਤੇ ਗੁਰੂ ਘਰ ਚੋਂ ਛਕਣਾ ਇਹਨਾਂ ਨੇ। ਮੈਂ ਲੰਗਰ ਲਾਉਣ ਦੇ ਖਿਲਾਫ ਨਹੀਂ ਆ। ਲੰਗਰ ਲਾਓ ਤੁਸੀਂ। ਜਿੱਥੇ ਲੰਗਰਾਂ ਦੀ ਲੋੜ ਹੋਵੇ ਉੱਥੇ ਲਾਓ ਲੋੜ ਹੁਣ ਕਿੱਥੇ ਸੀ ਕਰੋਨਾ ਦੇ ਵਿੱਚ ਲੰਗਰ ਦੀ ਲੋੜ ਸੀ ਅਸੀਂ ਲਾਇਆ ਮਾਣ ਵਾਲੀ ਗੱਲ ਹੈ ਸਾਡੀ ਸਿੱਖ ਕੌਮ ਨੇ ਲੰਗਰ ਲਾਇਆ ਹਾੜਾ ਇਹ ਹੁੰਦੇ ਆ ਦਿੱਲੀ ਦੇ ਵਿੱਚ ਹਾੜਾ ਏ ਸਾਡੇ ਸਿੱਖੋ ਤੋਂ ਲੰਗਰ ਲਾਉਂਦੇ ਆ ਪੰਜਾਬ 'ਚ ਕਿਤੇ ਹਾੜਾ ਏ ਹੁਣ ਸਾਡੇ ਸਿੱਖੋ ਤੋਂ ਟਰੱਕਾਂ 'ਚ ਭਰ-ਭਰ ਕੇ ਲੰਗਰ ਦੇ ਲੈ ਕੇ ਜਾਂਦੇ ਆ ਉੱਥੇ ਲੰਗਰਾਂ ਦੀ ਲੋੜ ਹੈਗੀ ਤੁਸੀਂ ਉੱਥੇ ਲੰਗਰ ਜ਼ਰੂਰ ਚਕਾਓ ਤਾਂ ਜੋ ਸਾਡੀ ਸਿੱਖ ਕੌਮ ਦਾ ਹੋਰ ਨਾ ਚਾਹ ਹੋਵੇ ਪਹਿਲੀ ਗੱਲ ਸਾਡੀ ਸਿੱਖ ਕੌਮ ਮੈਂ ਇੱਥੇ ਬੇਨਤੀ ਕਰ ਦਵਾ ਸਾਡੀ ਜੋ ਸਿੱਖ ਕੌਮ ਆ ਉਹ ਇਸ 'ਚ ਇਹੋ ਜਿਹੀਆਂ ਚੀਜ਼ਾਂ ਦੀ ਮਹਤਾਜ ਨਹੀਂ ਆ ਪਰ ਫਿਰ ਵੀ ਜੇ ਤੁਸੀਂ ਲੰਗਰ ਲਾਓ ਤਾਂ ਮੈਂ ਬੇਨਤੀ ਕਰਾਂ ਲੰਗਰ ਲਾ ਕੇ ਉਹ ਜੇ ਥਾਵਾਂ ਤੇ ਲਾਓ ਜਿੱਥੇ ਲੰਗਰ ਲਾਉਣ ਦੀ ਲੋੜ ਆ ਜਿੱਥੇ ਲੰਗਰ ਲਾਉਂਦੇ ਸੱਚੀ ਲੋੜ ਆ ਤੇ ਨਾ ਕੀ ਕਿਸ ਨੂੰ 50 ਲੱਖ ਦੀ ਕਿਤੇ 2 ਕਰੋੜ ਦੀ ਗੱਡੀ ਚ ਆਉਂਦੇ ਇਹਨੂੰ ਤੁਸੀਂ ਪੰਜ ਸੱਤਿਆਂ ਨੇ ਘੇਰ ਕੇ ਉਹਨੂੰ ਪ੍ਰਸ਼ਾਦਾ ਸ਼ਕਾਉਂਟ ਹੈ ਬੋ ਐਦਾਂ ਐਦਾਂ ਦੇ ਲੰਗਰ ਨਾ ਲਾਓ ਮੇਰੇ ਬੇਨਤੀ ਕਰਾਂ ਤੁਹਾਡੇ ਗਾੜੀ